ਓਮ ਸੋਮਵਾਰੇ, ਮੰਗਲਵਾਰੇ, ਬੁੱਧਵਾਰੇ, ਵੀਰਵਾਰੇ, ਸ਼ੁੱਕਰਵਾਰੇ, ਸ਼ਨੀਚਰਵਾਰੇ, ਫੇਰ ਐਤਵਾਰੇ। ਓਮ ਸੋਮਵਾਰੇ, ਮੰਗਲਵਾਰੇ, ਬੁੱਧਵਾਰੇ, ਵੀਰਵਾਰ।
ਪੰਡਿਤ ਜੀ ਪ੍ਰਣਾਮ।
ਪ੍ਰਣਾਮ ਬੱਚਾ, ਪ੍ਰਣਾਮ।
ਜੈ ਹੋ। ਇਹ ਪੰਡਿਤ ਜੀ ਕਰ ਕੀ ਰਹੇ ਹੋ ਤੁਸੀਂ?
ਮੈਂ ਨਾ ਆਰਤੀ ਉਤਾਰ ਰਿਹਾ ਸੀ, ਆਰਤੀ।
ਚਾੜੀ ਕਿਉਂ ਸੀ ਜੇ ਉਤਾਰਨੀ ਸੀ?
ਓਏ ਮਜ਼ਾਕ ਨਹੀਂ ਕਰਨਾ, ਜੇ ਰੱਬ ਨਾਲ ਮਜ਼ਾਕ ਕਰੋ ਰੱਬ ਤੁਹਾਡੇ ਨਾਲ ਮਜ਼ਾਕ ਕਰਦਾ ਹੈ।
ਅੱਛਾ, ਜਿਨ੍ਹਾਂ ਨਾਲ ਰੱਬ ਮਜ਼ਾਕ ਕਰ ਦਿੰਦਾ ਨਾ, ਉਹਨਾਂ ਦੇ ਸਿਰ ਤੇ ਫਿਰ ਤੁਸੀਂ ਐਸ਼ ਉਡਾਉਂਦੇ ਹੋ।
ਹਾਂ, ਤੂੰ ਆਇਆ ਕਿਵੇਂ ਐ?
ਮੈਂ ਉਵੇਂ ਹੀ ਆਇਆ ਜਿਵੇਂ ਸਾਰੇ ਆਉਂਦੇ ਨੇ,
ਕਿਵੇਂ?
ਉੱਲੂ ਬਣ।
ਪਰ ਮੈਂ ਬਣੀ ਬਣਾਈ ਚੀਜ਼ ਤੇ ਮਿਹਨਤ ਨਹੀਂ ਕਰਦਾ।
ਉਹ ਸੌਰੀ ਪੰਡਿਤ ਜੀ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਐਵੇਂ ਗੁੱਸਾ ਖਾ ਗਏ। ਮੈਂ ਤਾਂ ਹੋਰ ਜੋਤਸ਼ੀਆਂ ਦੀ ਗੱਲ ਕਰਦਾ।
ਮੈਂ ਵੀ ਤੇਰੀ ਗੱਲ ਨਹੀਂ ਕਰ ਰਿਹਾ, ਮੈਂ ਹੋਰ ਬੰਦਿਆਂ ਦੀ ਗੱਲ ਕਰ ਰਿਹਾ।
ਚਲੋ ਰੌਲਾ ਮੁੱਕਿਆ। ਅੱਛਾ, ਆਹ ਕੀ ਲਿਖਿਆ ਵੀ ਇੱਥੇ ਜਾਨਵਰਾਂ ਦੀਆਂ ਕੁੰਡਲੀਆਂ ਬਣਾਈਆਂ ਜਾਂਦੀਆਂ ਨੇ? ਹਾਂ,
ਹਾਂ ਬਿਲਕੁਲ ਬਣਾਈਆਂ ਜਾਂਦੀਆਂ, ਭਾਵੇਂ ਆਪਣੀ ਬਣਵਾ ਕੇ ਦੇਖ ਲੈ।
ਉਹ ਪੰਡਤਾ ਫੇਰ ਉਹੀ ਗੱਲ, ਮੈਂ ਤੈਨੂੰ ਜਾਨਵਰ ਲੱਗਦਾ?
ਨਹੀਂ ਨਹੀਂ ਨਹੀਂ, ਮੇਰਾ ਮਤਲਬ ਹੈ ਤੁਸੀਂ ਆਪਣੇ ਕਿਸੇ ਪਾਲਤੂ ਜਾਨਵਰ ਦੀ ਬਣਵਾ ਕੇ ਦੇਖ ਲਓ।
ਹਾਂ ਚੱਲ ਠੀਕ ਆ ਪੰਡਤਾ, ਠੀਕ ਠੀਕ ਰੇਟ ਲਾ ਦੀ, 10 ਕੁੰਡਲੀਆਂ ਬਣਾ ਦੇ।
10 ਕੁੰਡਲੀਆਂ?
ਹਾਂ ਹਾਂ।
ਤੁਸੀਂ 10 ਕੁੱਤੇ ਪਾਲੇ ਹੋਏ ਨੇ?
ਉਹ ਕਾਹਨੂੰ, 10 ਮੁਰਗੀਆਂ ਪਾਲੀਆਂ ਹੋਈਆਂ ਨੇ।
ਮੁਰਗੀਆਂ ਦੀ ਕੀ ਪ੍ਰੋਬਲਮ ਹੈ?
ਆਂਡੇ ਨਹੀਂ ਦਿੰਦੀਆਂ,
ਅੰਡੇ ਨਹੀਂ ਦਿੰਦੀਆਂ, ਫੇਰ ਕੀ ਦਿੰਦੀਆਂ?
ਬਿੱਠਾਂ ਹੀ ਦਿੰਦੀਆਂ ਨੇ।
ਜਿਹਦੀ ਕਿਸਮਤ 'ਚ ਜੋ ਹੁੰਦਾ ਨਾ, ਉਹਨੂੰ ਉਹੀ ਮਿਲ ਜਾਂਦਾ।
ਫਿਰ ਬਿੱਠਾਂ ਸਾਫ਼ ਕਰਨ ਨਾਲੋਂ ਤਾਂ ਚੰਗਾ ਮੈਂ ਮੁਰਗੀਆਂ ਹੀ ਸਾਫ਼ ਕਰਦਾ।
ਉਹ ਨਹੀਂ ਨਹੀਂ ਨਹੀਂ, ਤੁਹਾਡੀਆਂ ਮੁਰਗੀਆਂ ਦਾ ਉਪਾਅ ਹੋ ਸਕਦਾ ਹੈ।
ਅੱਛਾ, ਹੋ ਸਕਦਾ।
ਹਾਂ,
ਪਹਿਲਾਂ ਤਾਂ ਮੈਂ ਬੈਠਾ ਹੀ ਔਖਾ ਸੀ, ਫਿਰ ਮੁਰਗੀਆਂ ਦੀ ਕਿਹੜਾ ਆਪਾਂ ਲੈਣੀ ਆ ਰਾਏ, ਕਰ ਦੋ ਉਪਾਏ।
ਡੇਟ ਆਫ ਬਰਥ ਦੱਸ।
ਆਪਣੀ
ਅੰਡੇ ਤੂੰ ਦੇਣੇ?
ਨਹੀਂ, ਮੁਰਗੀਆਂ ਨੇ।
ਫਿਰ ਮੁਰਗੀਆਂ ਦੀ ਦੱਸ।
ਮੁਰਗੀਆਂ ਦੀ ਡੇਟ ਆਫ ਬਰਥ ਤਾਂ ਪਤਾ ਨਹੀਂ।
ਪਤਾ ਨਹੀਂ।
ਨਹੀਂ।
ਠਹਿਰ ਜਾ ਫੇਰ।
ਹਾਂ
ਰਾਹੂ, ਕੇਤੂ, ਚੰਦਰਮਾ, ਇਹ ਇੱਥੇ ਆ ਗਿਆ ਛੇਵਾਂ ਘਰ, ਸੱਤਵਾਂ ਘਰ ਇਹ ਹੋ ਗਿਆ। ਹਾਂ, ਲੱਗ ਗਿਆ ਪਤਾ, ਲੱਗ ਗਿਆ ਪਤਾ, ਲੱਗ ਗਿਆ ਪਤਾ।
ਲੱਗ ਗਿਆ ਪਤਾ ਤਾਂ ਪੰਡਿਤ ਜੀ ਐਂ ਕਹਿੰਦੇ ਹੋ ਜਿਵੇਂ ਮੁਰਗੀਆਂ ਆਪ ਜੰਮੀਆਂ ਹੋਣ। ਮੇਰਾ ਮਤਲਬ ਤੁਹਾਡੇ ਘਰੇ ਜੰਮੀਆਂ ਹੋਣ।
ਦੇਖ, ਜੇ ਡੇਟ ਆਫ ਬਰਥ ਨਾ ਪਤਾ ਹੋਵੇ ਨਾ, ਅਸੀਂ ਪ੍ਰਸ਼ਨ ਕੁੰਡਲੀ ਲਗਾ ਕੇ ਪਤਾ ਕਰ ਲੈਂਦੇ ਆਂ।
ਹਾਂ, ਜਾਣੀ ਉਪਾਅ ਹੋ ਜਾਂਦਾ।
ਹਾਂਜੀ।
ਪੰਡਿਤ ਜੀ ਉਪਾਅ ਕਰ ਦਈਏ ਫਿਰ ਮੁਰਗੀਆਂ ਬਿੱਠਾਂ ਦੇਣੋਂ ਹਟ ਜਾਣਗੀਆਂ।
ਪਹਿਲਾਂ ਇੱਕ ਗੱਲ ਕਲੀਅਰ ਕਰ ਕਿ ਤੂੰ ਮੁਰਗੀਆਂ ਦੀਆਂ ਬਿੱਠਾਂ ਬੰਦ ਕਰਵਾਉਣੀਆਂ ਕਿ ਆਂਡੇ ਸ਼ੁਰੂ ਕਰਵਾਣੇ ਐ?
ਆਂਡੇ ਸ਼ੁਰੂ ਕਰਾਉਣੇ ਨੇ।
<laughs> ਫਿਰ ਇੱਕ ਕੰਮ ਕਰਨਾ ਪੈਣਾ, ਤੇਰੀਆਂ ਮੁਰਗੀਆਂ ਦਾ ਜਿਹੜਾ ਸ਼ੁੱਕਰ ਹੈ ਉਹ ਨੀਚਦਾ, ਉਹਦਾ ਉਪਾਅ ਕਰਨਾ ਪੈਣਾ।
ਫਿਰ ਆਪਾਂ ਕਿਹੜਾ ਲੈਣੀਆਂ ਮੁਰਗੀਆਂ ਦੀ ਰਾਏ, ਕਰ ਦੋ ਪੰਡਿਤ ਜੀ ਉਪਾਏ।
ਤੇਰੀਆਂ ਮੁਰਗੀਆਂ ਨੂੰ ਨਾ <laughs> ਪਿਆਰ ਨਹੀਂ ਮਿਲਿਆ।
<laughs> ਪੰਡਿਤ ਜੀ, ਮੁਰਗੀਆਂ ਨੂੰ ਮੈਂ ਬਹੁਤ ਪਿਆਰ ਕਰਦਾ।
ਓਏ ਮੂਰਖਾ, ਮੁਰਗੀਆਂ ਨੂੰ ਤੂੰ ਨਾ ਪਿਆਰ ਕਰ, ਤੂੰ ਪਿਆਰ ਕਰ ਆਪਣੀ ਜਨਾਨੀ ਨੂੰ। ਮੁਰਗੀਆਂ ਨੂੰ ਪਿਆਰ ਕਰਨ ਲਈ ਕਿਸੇ ਮੁਰਗੇ ਦੀ ਡਿਊਟੀ ਲਾ ਦੇ।
ਹੁਣ ਕਿਹੜੇ ਮੁਰਗੇ ਦੀ ਡਿਊਟੀ ਲਾਵਾਂ?
ਇਹ ਵੀ ਮੈਂ ਹੀ ਦੱਸਾਂ ਹੁਣ।
ਫਿਰ ਇੱਕ ਮੁਰਗਾ ਰੱਖਣ ਨਾਲ ਮੁਰਗੀਆਂ ਅੰਡੇ ਦੇਣ ਲੱਗ ਜਾਣਗੀਆਂ?
ਓਏ ਮੂਰਖਾ, ਬੰਦਿਆਂ ਦੀ ਤਰ੍ਹਾਂ ਮੁਰਗਿਆਂ ਦੇ ਵਿੱਚ ਕੋਈ ਬੰਦਿਸ਼ ਨਹੀਂ ਹੁੰਦੀ ਕਿ ਜਿਹਦੇ ਨਾਲ ਫੇਰੇ ਲਿੱਤੇ ਜਾਣ ਉਸੇ ਨਾਲ ਪਿਆਰ ਕੀਤਾ ਜਾਵੇ।
ਹੈਂ?
ਇੱਕ ਮੁਰਗਾ 10 ਮੁਰਗੀਆਂ ਨਾਲ ਪਿਆਰ ਕਰ ਸਕਦਾ ਹੈ ਤੇ ਮੁਰਗੀਆਂ ਮਾਈਂਡ ਵੀ ਨਹੀਂ ਕਰਦੀਆਂ।
ਹਾਂ ਹੈਂ, ਬੱਲੇ ਬਈ, ਫਿਰ ਤਾਂ ਨਜ਼ਾਰਾ ਆਜੂ।
ਤੈਨੂੰ ਕਾਹਦਾ ਨਜ਼ਾਰਾ ਆਜੂ? ਨਜ਼ਾਰਾ ਤਾਂ ਮੁਰਗੇ ਨੂੰ ਆਊ।
ਪੰਡਿਤ ਜੀ ਦੇਖੋ, ਤੁਸੀਂ ਨੇ ਕਿਹਾ ਸੀ ਜਨਾਨੀ ਨੂੰ ਪਿਆਰ ਕਰੋ, ਮੇਰੇ ਤਾਂ ਕੋਈ ਜਨਾਨੀ ਵੀ ਨਹੀਂ। ਮੈਂ ਗਮਾਂਡਣ ਨੂੰ ਪਿਆਰ ਕਰ ਸਕਦਾ?
ਉਹ ਗੱਲ ਸੁਣ ਓਏ, ਕਹਿਤ ਰਾਮ ਰੇ ਸੁਣ ਹਨੂਮਾਨਾ, ਪਰ ਨਾਰੀ ਸੁਤਮਾਤ ਸਮਾਨਾ। ਸਮਝ ਗਏ?
ਆਹੋ।
ਉਹ ਗੱਲ ਸੁਣ, ਪਰਾਈ ਨਾਰੀ ਤੇ ਅੱਖ ਨਹੀਂ ਰੱਖਣੀ ਚਾਹੀਦੀ। ਤੂੰ ਬੰਦਾ ਕਿ ਪਜਾਮਾ?
ਤੁਹਾਨੂੰ ਕੀ ਲੱਗਦਾ?
ਕੱਛਾ। ਤੇਰੀਆਂ ਮੁਰਗੀਆਂ ਨੂੰ ਪਿਆਰ ਕਰਨ ਲਈ ਮੁਰਗਾ ਚਾਹੀਦਾ, ਉਹ ਤੂੰ ਰੱਖਿਆ ਨਹੀਂ ਹੋਇਆ।
ਹਾਂ,
ਤੈਨੂੰ ਪਿਆਰ ਕਰਨ ਲਈ ਜਨਾਨੀ ਚਾਹੀਦੀ ਹੈ, ਉਹ ਤੂੰ ਰੱਖੀ ਨਹੀਂ ਹੋਈ।
ਮੈਨੂੰ ਜੋਤਸ਼ੀਆਂ ਨੇ ਕਿਹਾ ਵੀ ਤੇਰੀ ਕਿਸਮਤ 'ਚ ਸੁੱਖੇ ਸੁੱਖ ਲਿਖਿਆ, ਪਰ ਵਿਆਹ ਨਹੀਂ ਲਿਖਿਆ।
ਤੇਰੇ ਕੋਲ ਤੇਰੀ ਕੁੰਡਲੀ ਹੈ?
ਹੈ, ਪਰ ਘਰੇ ਪਈ ਹੈ।
ਘਰੇ ਅੰਡੇ ਦਿੰਦੀ ਹੈ?
ਜਿਵੇਂ ਮੁਰਗੀਆਂ ਦਾ ਲੱਖਣ ਲਾਇਆ ਉਵੇਂ ਹੀ ਮੇਰਾ ਲਾ ਲਾਇਆ।
ਅੱਛਾ ਅੱਛਾ ਅੱਛਾ, ਫੇਰ ਠੀਕ ਹੈ। ਆ ਲੈ ਹੁਣੇ ਪ੍ਰਸ਼ਨ ਕੁੰਡਲੀ ਲਾਣੇ ਆ ਤੇਰੀ।
ਮੁਰਗੀਆਂ ਮੌਕੇ ਤਾਂ ਬੜੇ ਮੰਤਰ ਜੇ ਪੜ੍ਹਦੇ ਸੀ।
ਬੱਲੇ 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 ਬੱਲੇ, ਕਿਹੜਾ ਕਹਿੰਦਾ ਬਈ ਤੇਰੀ ਕਿਸਮਤ 'ਚ ਵਿਆਹ ਨਹੀਂ ਲਿਖਿਆ ਹੋਇਆ? ਉਹ ਤੇਰੀ ਕੁੰਡਲੀ 'ਚ ਤਾਂ 6-6 ਕੁੜੀਆਂ ਦਾ ਯੋਗ ਹੈ, 6-6 ਕੁੜੀਆਂ ਦਾ।
ਹੈਂ ਹੈਂ, ਪੜਤਾ ਝੂਠ ਤਾਂ ਨਹੀਂ ਬੋਲਦਾ?
ਨਹੀਂ, ਝੂਠ ਨਹੀਂ ਬੋਲਦਾ, ਤੇਰੀ ਕੁੰਡਲੀ ਬੋਲ ਰਹੀ ਹੈ।
ਹਾਏ ਓਏ ਪੜਤਾ, ਮੈਂ ਕਮਲਾ ਹੋ ਜੂ ਕਮਲਾ।
ਓਏ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ, ਤੇਰੀ ਕਿਸਮਤ 'ਚ ਇੱਕ ਜਨਾਨੀ ਲਿਖੀ ਹੈ, ਉਹਦੇ ਅੱਗੇ 5 ਕੁੜੀਆਂ ਹੋਣਗੀਆਂ।
ਹਾਂ ਹਾਂ, ਪੜਤਾ ਕੁੜੀਆਂ ਦਾ ਕੋਈ ਉਪਾਅ ਨਹੀਂ ਹੋ ਸਕਦਾ?
ਹੋ ਸਕਦਾ ਸਵੇਰੇ ਸਵੇਰੇ ਉੱਠ ਕੇ 40 ਦਿਨ ਬਿਜਲੀ ਦੇ ਖੰਭੇ ਨੂੰ ਪਾਣੀ ਦਿਆ ਕਰ।
ਓਏ ਮੈਂ ਕਰੰਟ ਲਵਾਉਣਾ ਬਿਜਲੀ ਦੇ ਖੰਭੇ ਨੂੰ ਪਾਣੀ ਦੇ ਕੇ?
ਓਏ ਇਹ ਕਰੰਟ 5 ਕੁੜੀਆਂ ਪੈਦਾ ਹੋਣ ਨਾਲੋਂ ਤਾਂ ਘੱਟ ਹੋਊ।
ਓਏ ਪੰਡਤਾ, ਖੰਭੇ ਨੂੰ ਪਾਣੀ ਦੇਣ ਦੀ ਲੋੜ ਨਹੀਂ, ਨਾਲੇ ਕੁੜੀਆਂ ਤਾਂ ਲక్ష్ਮੀ ਦਾ ਰੂਪ ਹੁੰਦੀਆਂ ਨੇ, ਆਉਣ ਦੋ, ਵਧੀਆ ਹੈ।
ਓਏ ਗੱਲ ਸੁਣ, ਮੇਰੀ ਲక్ష్ਮੀ ਤਾਂ ਦੇ ਜਾ।
ਹਾਂ, ਜਿੱਦਣ ਸਾਡੇ ਘਰੇ ਲక్ష్ਮੀ ਆਜੂ, ਤੇਰੀ ਲక్ష్ਮੀ ਵੀ ਦੇ ਦਾਂਗੇ।
ਓ ਮੈਂ ਮੇਰੀ ਗੱਲ ਸੁਣ, ਉਹ ਗੱਲ ਸੁਣ। ਨਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ।